ਮੇਰੇ ਕਿਸਾਨ ਵੀਰੋ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਜਿਸ ਮਸਲੇ ਦੇ ਵਿੱਚ, ਜਿਸ ਸਮੱਸਿਆ ਨੂੰ ਲੈ ਕੇ ਆਪਾਂ ਇੱਥੇ ਅੱਜ ਤਹਿਸੀਲ ਕੰਪਲੈਕਸ SDM ਸਾਹਿਬ ਦੇ ਦਫ਼ਤਰ ਦੇ ਅੱਗੇ ਮਤਲਬ ਧਰਨਾ ਦੇਣਾ ਔਰ ਦੇਣ ਆਏ ਆ, ਉਹ ਸਮੱਸਿਆ ਕੋਈ ਅੱਜ ਦੀ ਨਹੀਂ, ਬਹੁਤ ਲੰਮੇ ਸਮੇਂ ਤੋਂ ਅਸੀਂ ਬਾਰ-ਬਾਰ ਬਾਰ-ਬਾਰ ਇਹਨਾਂ ਨੂੰ ਚਾਨਣਾ ਪਾਉਂਦੇ ਆਏ ਆ, ਪ੍ਰਸ਼ਾਸਨ ਨੂੰ, SDM ਸਾਹਿਬ ਨੂੰ, ਤਹਿਸੀਲਦਾਰ ਸਾਹਿਬ, ਸਾਰੇ ਬਣਦੇ ਅਧਿਕਾਰੀਆਂ ਨੂੰ, ਜੋ ਕਿ ਜ਼ਿੰਮੇਵਾਰੀ ਬਣਦੀ ਹੈ ਜਿਨ੍ਹਾਂ ਦੀ, ਜੋ ਮਡੇਰਾਂ ਤੇ ਖਮਾਣੋਂ ਦੇ ਵਿਚਕਾਰ ਗੰਦਾ ਪਾਣੀ ਨੈਸ਼ਨਲ ਹਾਈਵੇ ਦੇ ਵਿੱਚ ਖੜਦਾ ਹੈ, ਉਸ ਦਾ ਇਹਨਾਂ ਨੇ ਹੁਣ ਤੱਕ ਕੋਈ ਪ੍ਰੋਪਰ ਹੱਲ ਨਹੀਂ ਕੀਤਾ ਅਤੇ ਨਾ ਹੀ ਉੱਥੇ ਕਿਸੇ ਵੀ ਤਰ੍ਹਾਂ ਦਾ ਆਵਾਜਾਈ ਕਰਨ ਦੇ ਵਿੱਚ ਲੋਕਾਂ ਨੂੰ ਕੋਈ ਰਾਹਤ ਦਿੱਤੀ ਹੈ। ਫਰਜ਼ ਇਹਨਾਂ ਦਾ ਬਣਦਾ ਸੀ, ਇਹਨਾਂ ਦੀਆਂ ਬਿਲਕੁਲ ਨਜ਼ਰਾਂ ਦੇ ਹੇਠ ਇਸੇ ਸ਼ਹਿਰ ਦੇ ਅੰਦਰ ਗੰਦਾ ਪਾਣੀ ਨੈਸ਼ਨਲ ਹਾਈਵੇ ਦਾ ਜੋ ਨਾਲੇ ਨੇ ਉਸ ਦੇ ਵਿੱਚ ਸ਼ਹਿਰ ਦਾ ਪਾਣੀ ਹੈ ਜਿਹੜਾ ਗੰਦਾ ਪਾਣੀ, ਉਹ ਉਹਨਾਂ ਦੇ ਵਿੱਚ ਪਾ ਕੇ ਉੱਥੇ ਸਪਲਾਈ ਕੀਤਾ ਜਾਂਦਾ, ਪਾਣੀ ਕੱਢਿਆ ਜਾਂਦਾ, ਜਿਸ ਦੇ ਨਾਲ ਆਉਣ ਜਾਣ ਵਾਲੇ ਰਾਹਗੀਰ ਉਸ ਦੇ ਵਿੱਚ ਡਿੱਗਦੇ ਨੇ। ਜਿਵੇਂ ਹੁਣ ਜ਼ਿਆਦਾ ਬਰਸਾਤ ਹੋਈ ਆ, ਕਿੰਨੇ ਦਿਨ ਕੀ ਸੰਤਾਪ ਹੰਢਾਇਆ ਸਾਰਿਆਂ ਨੂੰ ਪਤਾ ਹੀ ਆ ਤਕਰੀਬਨ, ਜਿਹੜੇ ਇਸ ਸਾਈਡ ਤੋਂ ਆਉਂਦੇ ਨੇ। ਤਾਂ ਉੱਥੇ ਕਿੰਨੇ ਰਾਹਗੀਰ ਡਿੱਗੇ, ਕਿੰਨਿਆਂ ਦੇ ਕੱਪੜੇ ਖਰਾਬ ਹੁੰਦੇ ਨੇ, ਕਿੰਨਿਆਂ ਦੇ ਉੱਥੇ ਬਿਮਾਰੀਆਂ, ਲਾ ਇਲਾਜ ਬਿਮਾਰੀਆਂ, ਜਿਵੇਂ ਕਿ ਅੱਜ ਕੱਲ੍ਹ ਬਿਮਾਰੀ ਆ ਸਕਾਬੀ ਦੀ ਚੱਲਦੀ ਆ, ਅਲਰਜੀ ਹੁੰਦੀ ਆ, ਉਹ ਗੰਦਾ ਪਾਣੀ ਲੱਗਦਾ ਤਾਂ ਗੋਡਿਆਂ ਤੱਕ ਮਤਲਬ ਅਲਰਜੀ ਹੋ ਜਾਂਦੀ ਆ। ਪਤਾ ਨਹੀਂ ਇਹ ਪ੍ਰਸ਼ਾਸਨ ਕਿਹੜੀ ਨੀਂਦ ਸੁੱਤਾ ਪਿਆ, ਜਿਹੜਾ ਕਿ ਇਹਨਾਂ ਨੂੰ ਬਾਰ-ਬਾਰ ਆ ਕੇ ਸਾਨੂੰ ਜਗਾਉਣਾ ਪੈਂਦਾ ਤੇ ਇਹਨਾਂ ਨੂੰ ਚਾਨਣਾ ਪਾਉਣਾ ਪੈਂਦਾ ਵੀ ਉੱਥੇ ਆ ਕੇ ਸਾਡੀ ਸਮੱਸਿਆ ਉਸ ਨੂੰ ਹੱਲ ਕਰ ਦਿਓ, ਪਰ ਇਹਨਾਂ ਦੇ ਕਦੇ ਮੇਰਾ ਖਿਆਲ ਕਹਿੰਦਾ ਵੀ ਜੂੰ ਨਹੀਂ ਸਰਕੀ, ਕਿਉਂਕਿ ਜੂੰ ਤਾਂ ਨਹੀਂ ਸਰਕੀ, ਇਹ ਆਪਣੇ ਏਸੀਆਂ ਦੇ ਵਿੱਚ ਬੈਠੇ ਨੇ ਤੇ ਆਪਣਾ ਆਰਾਮ ਦੇ ਨਾਲ ਇੱਥੇ ਘੇਸਣ ਮਾਰੀ ਹੋਈ ਆ ਤੇ ਕੋਈ ਬਾਹਰ ਜੋ ਹੁੰਦਾ ਹੋਵੇ ਇਹਨਾਂ ਨੂੰ ਕੋਈ ਚਿੰਤਾ ਨਹੀਂ, ਕੋਈ ਇਹਨਾਂ ਨੂੰ ਚਿੰਤਾ ਨਹੀਂ। ਜਨਤਾ ਮਰਦੀ ਆ ਮਰੇ, ਖਪਦੀ ਆ ਖਪੇ। ਕਿਉਂ ਟੈਕਸ ਅਸੀਂ ਦਿੰਦੇ ਆ, ਵਸੂਲਦੇ ਨੇ ਤੇ ਟੈਕਸ ਆਪਣਾ ਵਸੂਲਦੇ ਨੇ, ਮੌਜ ਨਾਲ ਆਪਣੀਆਂ ਐਸ਼ਾਂ ਲੈਂਦੇ ਨੇ, ਤਨਖਾਹਾਂ ਲੈਂਦੇ ਨੇ ਤੇ ਘਰਾਂ ਨੂੰ ਤੁਰ ਜਾਂਦੇ ਨੇ। ਅੱਜ ਅਸੀਂ ਇਹਨਾਂ ਨੂੰ ਫੇਰ ਮੈਮੋਰੰਡਮ ਦੇਣ ਆਏ ਆ। ਬੜੇ ਕੈੜੇ ਸ਼ਬਦਾਂ ਦੇ ਵਿੱਚ ਅਸੀਂ ਇਸ ਗੱਲ ਦੀ ਇਹਨਾਂ ਦੀ ਜਿੰਨਾ ਕਹਿ ਲਈਏ ਅਸੀਂ ਨਿਖੇਧੀ ਵੀ ਕਰਦੇ ਹਾਂ, ਜਿਹੜਾ ਕਿ ਇਹਨਾਂ ਨੇ ਹੁਣ ਤੱਕ ਉਧਰ ਧਿਆਨ ਨਹੀਂ ਦਿੱਤਾ। ਉੱਥੇ ਜਾ ਕੇ ਮੈਂ ਤਾਂ ਇਹ ਕਹੂੰਗਾ, ਜਿਵੇਂ ਅਸੀਂ ਲਿਖਦੇ ਹਾਂ ਇਸੇ ਤਰ੍ਹਾਂ ਤੁਸੀਂ ਵੀ SDM ਸਾਹਿਬ, ਤੁਸੀਂ ਵੀ ਉਸ ਦੇ ਪਾਣੀ ਦੇ ਵਿੱਚ ਨਹੀਂ ਲੱਗੋ।
ਗੱਡੀਆਂ ਨੂੰ ਛੱਡ ਕੇ ਤੁਸੀਂ ਵੀ ਲਿਖੋ, ਤੁਹਾਨੂੰ ਪਤਾ ਲੱਗ ਜੂਗਾ ਵੀ ਤੁਸੀਂ ਬਿਮਾਰੀ ਤੁਹਾਨੂੰ ਸ਼ਿਕਾਰ ਕਰਦੀ ਆ ਜਾਂ ਨਹੀਂ ਕਰਦੀ, ਬਿਮਾਰੀ ਦੇ ਸ਼ਿਕਾਰ ਹੁੰਦੇ ਹੋ ਜਾਂ ਨਹੀਂ ਹੁੰਦੇ। ਸੋ ਇਸ ਕਰਕੇ ਕੀ ਉਸ ਪਾਣੀ ਦਾ ਪ੍ਰੋਪਰ ਹੱਲ ਕਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਨਹੀਂ? ਅਸੀਂ ਇਹ ਜਵਾਬ ਆ ਤੁਹਾਡੇ ਕੋਲੋਂ ਲੈਣ ਆਏ ਆ ਤੇ ਤੁਹਾਨੂੰ ਅੱਜ ਫਿਰ ਦੁਬਾਰਾ ਅਸੀਂ ਇੱਕ ਮੈਮੋਰੰਡਮ ਦੇਣ ਆਏ ਆ। ਉਸ ਦੇ ਉੱਤੇ ਇਹੀ ਬੇਨਤੀ ਕਰਨ ਆਏ ਆ ਅੱਜ ਅਸੀਂ ਵੀ ਜਿੰਨੀ ਛੇਤੀ ਹੁੰਦਾ ਉਸ ਦਾ ਛੇਤੀ ਤੋਂ ਛੇਤੀ ਉਸ ਦਾ ਹੱਲ ਕਰਵਾਓ, ਨਹੀਂ ਤਾਂ ਅਸੀਂ ਕੋਈ ਬਹੁਤ ਹੀ ਸਖਤ ਐਕਸ਼ਨ ਲੈ ਕੇ ਅਸੀਂ ਅੱਗੇ ਕਾਰਵਾਈ ਕਰਾਂਗੇ, ਜਿਸ ਦੀ ਕਿ ਜ਼ਿੰਮੇਵਾਰੀ ਸਾਰੀ ਤੁਹਾਡੀ ਹੋਊਗੀ। ਵਰਨਾ ਫੇਰ ਕਿਸੇ ਨੂੰ ਇਹ ਨਾ ਗੱਲ ਕਰਨੀ ਵੀ ਅਸੀਂ ਤਾਂ ਜੀ ਐਂ ਕਰ ਦੇਣਾ ਸੀ, 2 ਦਿਨ ਤੁਸੀਂ ਸਾਨੂੰ ਐਂ ਕਰ ਦਿੰਦੇ, 3 ਦਿਨ ਐਂ ਕਰ ਦਿੰਦੇ। ਅਸੀਂ ਇਹ ਗੱਲਾਂ ਬਿਲਕੁਲ ਸੁਣਨ ਨੂੰ ਤਿਆਰ ਨਹੀਂ ਤੁਹਾਡੀਆਂ। ਅੱਜ ਤੁਸੀਂ ਸਾਡੀ ਗੱਲ ਦਾ ਹੱਲ ਕਰੋ, ਜਿਵੇਂ ਵੀ ਹੁੰਦਾ ਉਸ ਨੂੰ ਉਚੇਚੇ ਤੌਰ ਤੇ ਸਾਡੇ ਨਾਲ ਚੱਲ ਕੇ ਭਾਵੇਂ ਮੌਕਾ ਵੇਖ ਲਓ। ਉੱਥੇ ਇੰਨੇ ਇੰਨੇ ਖੱਡੇ ਬਣੇ ਪਏ ਨੇ ਤੇ ਸਕੂਟਰ ਜਾਂਦਾ ਵਿੱਚ, ਲੜਕੀਆਂ ਵੀ ਡੁੱਬਦੀਆਂ ਨੇ ਤੇ ਬੱਚੇ ਨੌਜਵਾਨ ਵੀ ਡਿੱਗਦੇ ਨੇ ਤੇ ਬੁੱਢੇ ਵੀ ਡਿੱਗਦੇ ਨੇ। ਕੀ ਸਾਨੂੰ ਇਹ ਸਜ਼ਾ ਤੁਸੀਂ ਉੱਥੇ ਦੇ ਮਤਲਬ ਦੇ ਰਹੇ ਹੋ ਸਾਨੂੰ? ਕੀ ਨੈਸ਼ਨਲ ਹਾਈਵੇ ਅਥਾਰਟੀ ਇਹੀ ਕਹਿੰਦੀ ਆ ਵੀ ਤੁਹਾਡੇ ਲਈ ਅਸੀਂ ਇਹ ਮਤਲਬ ਸਜ਼ਾ ਕੀਤੀ ਆ, ਤੁਹਾਨੂੰ ਲਾਈ ਆ ਅਸੀਂ? ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਇਸ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਾਡੇ ਕਾਰਜ ਨੂੰ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਆਜੋ ਜੀ।
ਕੀ ਨਾਮ ਆ ਤਹਿਸੀਲਦਾਰ ਸਾਹਿਬ ਤੁਹਾਡਾ? ਕਿਸ ਸੰਬੰਧੀ ਤੁਹਾਨੂੰ ਮੰਗ ਪੱਤਰ ਦਿੱਤੇ ਤੇ ਕੀ ਕਰੋਗੇ ਤੁਸੀਂ ਅਮਲਾ?
ਇਹਦਾ ਅਸੀਂ ਪਹਿਲਾਂ ਵੀ ਇੱਕ ਦਿਨ ਮੌਕਾ ਦੇ ਕੇ ਆਏ ਸੀਗੇ, ਮੈਂ ਗਿਆ ਸੀਗਾ, ਮੇਰੇ ਵੱਲ ਨਾਲੇ SDM ਸਾਹਿਬ ਸੀਗੇ ਤੇ ਉੱਥੇ EO ਨੂੰ ਤੇ ਨੈਸ਼ਨਲ ਹਾਈਵੇ ਦੋਨੋਂ ਅਥਾਰਟੀਜ਼ ਨੂੰ ਬੁਲਾਇਆ, ਸੱਦਿਆ ਗਿਆ ਸੀਗਾ। ਹੁਣ ਅਸੀਂ ਅੱਜ ਫੇਰ ਉਹਨਾਂ ਨੂੰ ਇੱਕ ਲਾਸਟ ਅਲਟੀਮੇਟਮ ਦੇ ਕੇ ਇਹਦਾ ਜਿੰਨੀ ਤੋਂ ਜਿੰਨੀ ਜਲਦੀ ਹੋ ਸਕੇਗਾ, ਆਉਣ ਵਾਲੇ 2-3 ਦਿਨਾਂ 'ਚ ਇਹਨਾਂ ਦਾ ਹੱਲ ਕਰ
ਜਿਹੜਾ ਸ਼ਹਿਰਾਂ ਤੇ ਹੋਟਲਾਂ ਦਾ ਪਾਣੀ ਪੈ ਰਿਹਾ, ਉਹਦੇ ਬਾਰੇ ਕੀ ਕਾਰਵਾਈ ਕਰੀ ਅੱਜ ਤੱਕ ਪ੍ਰਸ਼ਾਸਨ ਨੇ?
ਦੇਖੋ, ਇਹ ਉਹਨਾਂ ਤੋਂ ਜਿਹੜੇ ਸਾਡੇ ਤੋਂ ਪਹਿਲਾਂ ਸੀਗੇ ਉਹਨਾਂ ਵੱਲੋਂ ਕੀਤਾ ਹੋਏਗਾ। EO ਸਾਹਿਬ ਨੂੰ ਵੀ ਸੱਦ ਕੇ ਆਪਾਂ ਇਸ ਬਾਰੇ ਵੀ ਪੂਰਾ ਵਿਵਰਨ ਲੈ ਲੈਂਦੇ ਹਾਂ।
ਨਹੀਂ, ਤੁਹਾਨੂੰ ਅੱਜ ਵੀ ਜਥੇਬੰਦੀ ਨੇ ਇਹ ਗੱਲ ਦੱਸੀ ਆ ਨਾ ਵੀ ਸ਼ਹਿਰ ਦਾ ਪਾਣੀ ਪ੍ਰਸ਼ਾਸਨ ਦੀ ਮੇਲ ਜੋਲ ਨਾਲ ਪੈ ਰਿਹਾ ਹੈ, ਉਹਦੇ ਤੇ ਕੀ ਕਾਰਵਾਈ ਕਰੋਗੇ ਤੁਸੀਂ ਆਉਣ ਵਾਲੇ ਦਿਨਾਂ 'ਚ?
ਹਾਂ, ਹੁਣ ਇਹਨਾਂ ਨੂੰ ਸੱਦ ਕੇ EO ਸਾਹਿਬ ਨੂੰ ਦੱਸਿਆ ਨਾ ਕਿ EO ਸਾਹਿਬ ਨੂੰ ਸੱਦ ਕੇ ਆਪਾਂ ਸਾਰਾ ਕਾਰਵਾਈ ਕਰਵਾਉਂਦੇ ਹਾਂ। ਹੁਣ ਇਹਨਾਂ ਦੇ ਸਾਰਾ ਕਲੀਅਰ ਕਰਵਾਉਂਦੇ ਹਾਂ ਇਹਨਾਂ ਦਾ।
ਤਹਿਸੀਲਦਾਰ ਸਾਹਿਬ, ਇਹ ਜਿਹੜਾ ਨਾ ਨਾਲੇ ਬਣੇ ਨੇ, ਇਹ ਪੁਲ ਦਾ ਪਾਣੀ ਪੈਣ ਵਾਸਤੇ, ਸਾਫ਼ ਪਾਣੀ ਪੈਣ ਵਾਸਤੇ ਸਾਡੇ ਬੋਰ ਬਣੇ ਹੋਏ ਉਹ ਗੰਦੇ ਪਾਣੀ ਉਹ ਬੰਦ ਕਰਤੇ।
ਹਾਂ, ਉਸ ਦਿਨ ਉਹ ਬੰਦ ਕੀਤੇ।
ਹੁਣ ਹੈਲਥ ਮਹਿਕਮੇ ਨੂੰ ਇਹ ਦਿਖਦਾ ਨਹੀਂ ਵੀ ਇੱਥੇ ਹੁਣ ਚਲਾਨ ਕਰੀ ਜਾਂਦੇ ਆ, ਕੂਲਰਾਂ 'ਚ ਚਲਾਨ ਕਰੀ ਜਾਂਦੇ ਜਾ ਕੇ ਘਰਾਂ 'ਚ।
ਸਾਰੀ ਅਥਾਰਟੀ ਨੂੰ ਸੱਦੋ।
ਇਹ ਤਾਂ ਦੇਖਣਾ ਕਿ ਵੀ ਇੱਥੇ ਚਲਾਨ ਠੀਕ ਹੈ ਜੀ।
ਇਹ ਸਾਰੀ ਅਥਾਰਟੀ ਨੂੰ ਸੱਦੋ।